ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਜਿਹੜੀ ਪਿੱਛੇ ਰਹਿ ਜੇ। ਪਹੁੰਚੇ ਆ ਪਿੰਡ ਅਮੀਸ਼ਾ, ਨੇੜੇ ਬਿਲਕੁਲ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ।
ਬੂਹਾ ਖੋਲ। ਉਹਦੀ ਵੱਛੀ ਘਰ ਅੱਗੇ।
ਤੇ ਬਾਈ ਲਖਵਿੰਦਰ ਸਿੰਘ ਦੇ ਫਾਰਮ ਤੇ ਆਏ ਆ ਸੱਜਣੋ। ਚਾਰ ਐਨੀਮਲ ਇੱਥੋਂ ਵਿਖਾਉਣ ਲੱਗੇ ਆ ਤੇ ਜੁੜੇ ਰਹੋ ਬਿਲਕੁਲ ਫਰਜ਼ ਸਮਝ ਕੇ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਦੱਸੋ ਕਿੱਦਾਂ ਜੀ?
ਬਹੁਤ ਬਹੁਤ ਕਿਰਪਾ ਬਾਈ, ਬਹੁਤ ਕਿਰਪਾ ਰਾਮ ਦਾ।
ਐਡਰੈਸ ਕਰੀਏ ਜੀ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
8699857375।
ਠੀਕ ਹੈ। ਸ਼ੁਰੂਆਤ ਕਰੀਏ ਵੱਡੀ ਵੈੜ ਤੋਂ ਹੀ।
ਹਾਂਜੀ, ਵੈੜ ਤੋਂ।
ਤਾਜੀ ਸੂਈ ਆ?
ਤਾਜੀ ਸੂਈ ਵੈੜ ਜੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਡੇ ਅੜੀਏ ਨਾਲ?
ਇਹਨੂੰ ਹਫਤਾ ਹੋ ਗਿਆ ਜੀ।
ਅੱਛਾ, ਅਜੇ ਮੈਲਾ ਮਾਰਿਆ ਨਹੀਂ?
ਹਾਂਜੀ। ਨਹੀਂ, ਮੈਲਾ ਨਹੀਂ ਜੀ ਮਾਰਿਆ।
ਠੀਕ। ਕਿੰਨਾ ਦੁੱਧ ਹੈ?
ਹਾਂ, ਅੱਜ ਘੜੀ 13 ਕਿਲੋ ਦੁੱਧ ਹੈ।
13 ਕਿਲੋ ਆ ਗਿਆ ਹਨਾ।
ਹਾਂਜੀ।
ਚੋਣ ਚਵਾ ਓਕੇ?
ਓਕੇ, ਚੋਣ ਦੇ ਓਕੇ ਜੀ, ਠੰਡੀ ਧੀਰੀ ਬਹੁਤ ਹੈ।
ਲਓ ਜੀ ਸੱਜਣੋ, ਖੁੱਲ ਗਏ। ਬੋਦੀ ਵਾਲੀ ਵੈੜ ਜੇ, ਥਣ ਵੀ ਬਹੁਤ ਸੋਹਣਾ ਲੱਗਾ ਤੇ ਬੋਦੀ ਵੇਖ ਸਕਦੇ ਜੇ, ਵਾਕਈ ਤੋਹਫਾ ਹੀ ਹੈ ਹਨਾ।
ਆ ਜਾਓ।
ਬੋਦੀ ਵੱਲੋਂ ਤੇ ਥਣ ਵੀ ਚੰਗਾ ਲੱਗਾ ਹੈ ਤੇ ਲੇਵੇ ਦੀ ਵੀ ਬਣਤਰ ਤੁਸੀਂ ਵੇਖ ਸਕਦੇ ਜੇ। ਵਾਹ ਵਾਹ।
ਤਾਂ ਚੁੰਗੀ ਤੇਰੇ।
ਲਓ ਜੀ, ਲਓ ਜੀ, ਲਓ ਜੀ।
ਆ ਜਾਓ। ਤਾਂ ਖੁੱਲਾ ਕਰ ਬੜਾ ਖੁੱਲਿਆ ਕਰ। ਆ ਜਾ, ਆ ਜਾ। ਖੁੱਲੇ ਦਾ। ਆ ਜਾ ਪੁੱਤ ਏ। ਆ ਜਾ ਪੁੱਤ।
ਵੱਛਾ ਮਗਰ ਜੀ?
ਮਗਰ ਬੱਚਾ ਜੀ।
ਠੀਕ ਆ, ਮਗਰ ਸੱਜਣੋ ਵੱਛਾ ਆ ਗਿਆ। ਤੇ ਇਹਦੀ ਕੀਮਤ ਬਾਈ ਜੀ?
ਸੰਧੂ ਸਾਹਿਬ 50 ਕਰ ਲਈਏ।
50,000 ਰੁਪਈਆ ਜਾਇਜ਼, ਪਰ ਮੈਨੂੰ ਪਤਾ ਹੋਰ ਜਾਇਜ਼ ਕਰ ਦੇਣਾ।
ਹਾਂਜੀ। 45,000 ਦੀ ਦੇ ਦਿਓ।
ਜੈਸਨ ਹੋਈ ਹੋਰ ਛੱਡ ਦੇ।
ਜੈਸ ਨਾ ਦੇ। ਹੋਰ ਹਜ਼ਾਰ ਛੱਡ ਦਿਓ।
44, 44,000 ਦੀ,
44,000 ਦੀ ਦੇ। 42,000 ਦੀ ਦੇ ਦਿਓ ਸ਼ਾਇਦ।
42 ਦੀ।
42।
ਵਾਹ ਵਾਹ ਵਾਹ, ਰੇਟ ਨਹੀਂ ਸ਼ਾਹ ਜੀ ਕਿਸੇ ਨੇ ਇੰਨਾ ਕਰਨਾ, ਜਾਇਜ਼ ਆ।
42,000 ਦੀ। ਹਾਂਜੀ।
ਠੀਕ ਆ, ਅੱਗੇ ਝੋਟੀ ਜੀ ਆ ਜਾਈਏ ਹਨਾ।
ਝੋਟੀ ਇਹਦੇ ਕੱਟਾ ਜੀ।
ਕੱਟੀ ਕੱਟਾ ਮਗਰ? ਕੱਟਾ ਆ ਗਿਆ।
ਹਾਂਜੀ।
ਝੋਟੀ ਵੀ ਸੋਹਣੀ ਆ ਨਾ, ਬਿਲਕੁਲ ਕੋਕਾ ਹੀ ਪੀਸ ਆ।
ਹਾਂਜੀ। ਹਾਂਜੀ ਹਾਂਜੀ।
ਨੀਲੀ ਰਾਵੀ ਬਿੱਲੀ ਮਣਕੀ ਅੱਖ ਆ ਗਈ। ਤੇ ਥਣ ਵੇਖੋ ਸੱਜਣੋ, ਕਿਆ ਬਾਤ ਹੈ, ਸਪੈਸ਼ਲ ਥਣ ਲੱਗਾ, ਸਪੈਸ਼ਲ।
ਇੱਥੇ ਹੋ ਜਾ, ਇੱਥੇ ਹੋ ਜਾ।
ਲਓ ਜੀ, ਲੇਵਾ ਬਹੁਤ ਸੋਹਣਾ ਕਰਮ ਵਾਲੀ ਲੱਗਾ ਤੇ ਪੂਰੀ ਰਾਜੀ ਬਾਜੀ ਝੋਟੀ ਆ। ਸੂਆ ਪਹਿਲਾ ਹੋਊਗੀ, ਪਹਿਲਣ ਹੋਊਗੀ।
ਹਾਂਜੀ, ਪਹਿਲਾਂ ਪਹਿਲਾਂ
ਲੇਵਾ ਵੇਖੋ। ਤੇ ਦੁੱਧ ਦੀ ਗੱਲ ਕਰੀਏ ਕਿੰਨਾ ਹੋਊਗਾ ਮੌਕੇ ਦਾ?
8 ਕਿਲੋ ਜੀ।
8 ਕਿਲੋ ਹਨਾ, ਕੱਟਾ ਆ ਗਿਆ ਮਗਰ, ਦੁੱਧ 8 ਕਿਲੋ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਰੇਟ?
ਵੇਖ ਲਓ ਝੋਟੀ ਸੋਹਣੀ ਜਿੰਨੀ ਦੇਣੀ।
ਹਾਂ ਸੋਹਣੀ ਝੋਟੀ, ਨਹੀਂ ਸ਼ੱਕ ਕੋਈ ਨਹੀਂ, ਲਾ ਦਿਓ ਮਾੜੀ ਜਿਹੀ ਇੱਕ ਗਾਂਹ ਨੂੰ ਕਰ ਦਿਓ ਮਾੜੀ,
ਹਾਂਜੀ, 80 ਦੀ ਦੇ ਦੇਈਏ,
ਪਿਆਰ ਮੁਹੱਬਤ ਕਰਕੇ
75 ਦੀ ਦੇ ਦੇ,
ਹੋਰ ਕਰ ਦਿਓ।
72 ਦੀ ਦੇ ਦੇ,
70 ਦੀ ਦੇ ਦੇ ਜਾਣ ਦੇ।
200 ਰੁਪਇਆ ਛੋੜਨੀ ਜੀ,
ਆਹ ਇਹ ਨਾ ਕੋਈ ਆਖੇ ਕਿ ਮਹਿੰਗਾ ਜਾਪਦਾ ਏ।
200 ਰੁਪਇਆ ਛੋੜਨੀ।
ਹਾਂ, ਰੋਜ਼ਾਨਾ ਵੀਡੀਓ ਪੈਂਦੀ ਇੱਕ ਭਾਊ ਲਖਵਿੰਦਰ ਸਿੰਘ ਦੇ ਫਾਰਮ ਤੋਂ, ਤੇ ਭਾਅ ਬਿਲਕੁਲ ਉੜਦੀਆਂ ਵਾਲੇ ਹੀ ਹੋਣਗੇ। ਲੈ ਉਹ ਖੋਲ।
ਚੁੰਗੀ ਜਾਂਦੀ ਹੈ ਗਾਂ ਤੇਰੀ, ਗਾਂ ਸਾਰੀ ਚੁੰਗੀ ਹੈ।
ਹਾਂਜੀ ਚਾਚਾ ਜੀ। ਯਾਰ ਮੈਂ ਤੇ ਦੂਰੀ ਇਹਦੀ ਭੀੜੀ ਕਰਕੇ ਨਾ ਇਹਦੇ।
ਲਓ ਜੀ ਲਓ, ਕੋਈ ਨਹੀਂ। ਆ ਬਈ ਸਾਈਡ ਤੇ ਉਹਨੂੰ ਅਗਲੇ ਬੰਨੇ ਖਲੋ ਜਾ ਗਾਂ ਤੇ, ਉਹ ਚੁੰਗੀ ਜਾਂਦਾ ਬੱਚਾ, ਤੇ ਉਹ ਅਗਲੇ ਬੰਨੇ ਹੋ ਕੇ ਖਲੋ ਜਾ।
ਅਗਲੇ ਬੰਨੇ ਗਾਂ ਉਹ ਨਹੀਂ ਆ।
ਲਓ ਜੀ, ਚਲੋ ਜੀ, ਕੋਈ ਨਹੀਂ।
ਕੋਈ
ਲਓ ਜੀ ਸੱਜਣੋ, ਮੈਂ ਚੰਗੀ। ਇਹਦੇ ਕੋਲ ਦੁੱਧ ਬਾਈ ਜੀ ਕਿੰਨਾ ਹੋਊਗਾ?
ਇਹਦੀ ਦੁੱਧ 12 ਤੋਂ 13 ਲੀਟਰ, 13।
12 ਤੋਂ 13 ਕਿਲੋ ਖੁੱਲਾ ਹਨਾ।
ਹਾਂਜੀ ਹਾਂਜੀ।
ਕੱਟਾ ਮਗਰ ਕੱਟੀ ਕੱਟਾ।
ਕੱਟਾ ਜੀ। ਹਾਂਜੀ,
ਤੇ ਇਹ ਕਿੰਨੇ ਦੇ ਦਈਏ?
ਸੰਧੂ ਸਾਹਿਬ 90,000 ਦੀ ਮੈਂ ਦੇ ਦੀ।
90 ਦੀ।
ਹਾਂਜੀ
ਹੋਰ ਕਰ ਦਈਏ, ਹੋਰ ਕਰ ਦੇ
ਹਾਂਜੀ। 85,000 ਰੁਪਏ ਦੀ ਮੈਂ ਦੇ ਦੀ।
85 ਦੀ।
ਹਾਂਜੀ ਹਾਂਜੀ, 50 ਹੋਰ ਯਾਰ ਛੱਡ ਦੇ।
ਚਲੋ ਠੀਕ ਹੈ। ਤੇ ਕਰਨਾ ਹੋਰ ਜੇ ਤੁਹਾਡੀ ਖੁਸ਼ੀ ਹੋ ਛੱਡ ਦੇ, 84 ਦੀ ਜਾਣ ਦੇ ਅੱਜ।
83 ਚੋਂ 200 ਰੁਪਇਆ ਛੋੜ, 83 ਚੋਂ 200 ਰੁਪਇਆ ਛੋੜ।
ਹੈਂ, 200 ਰੁਪਈਆ ਛੋੜ।
ਹਾਂਜੀ
ਠੀਕ ਆ, ਗਾਂਹ ਕਰ ਦਿਓ ਮੜੀ ਲਾ ਦਿਓ। ਲਓ ਸੱਜਣੋ, 83,000 ਦੇ ਵਿੱਚੋਂ 200 ਛੋੜ ਹੋਣੀ ਜੇ।
ਹਾਂਜੀ
ਇੱਕ ਆ ਗਿਫਟ ਦੇਣਾ ਜਿੰਦਾ ਚਾਹ ਪਾਣੀ ਦਾ ਨਹੀਂ ਸਰਦਾ।
ਹਾਂਜੀ
ਵੱਛੀ ਮਗਰ ਜੇ, ਸੂਈ ਨੂੰ ਮਹੀਨਾ ਲਾ ਲਓ, ਡੇਢ ਲਾ ਲਓ, 15 ਦਿਨ ਲਾ ਲਓ। ਦੁੱਧ ਕਿੰਨਾ?
ਹਾਂਜੀ। ਦੁੱਧ 6 ਕਿਲੋ ਜੀ।
ਦੁੱਧ 6 ਕਿਲੋ।
ਹਾਂਜੀ, ਦੁੱਧ।
ਤੋਰਿਓ ਖੋਲ ਕੇ ਇਹਨੂੰ ਵੀ।
ਮੰਨ ਲੈ ਜਾ।
ਲਓ ਸੱਜਣੋ, ਤੇ ਬੱਚਾ ਪੈ ਗਿਆ ਸੀ, ਹੁਣ ਚੁੰਗੀ ਜਾਂਦਾ ਸੀ ਤੇ ਪਸਮਾਈ ਵੈਸੇ।
ਹੋਰ ਫੜਾ ਫੜਾ।
ਐ ਨੂੰ ਕਰ ਦਿਓ, ਮਕਾਨ ਨੂੰ ਲੈ ਜਾਓ ਸਿੱਧੀ। ਤੇ ਸਿੰਗ ਹੈਗੇ ਜੇ ਨਿੱਕੇ ਨਿੱਕੇ, ਇਹ ਖਿਆਲ ਰੱਖਿਓ, ਦੋਗਲੀ ਆ। ਤੇ ਦੁੱਧ 6 ਕਿਲੋ ਆ।
ਹਾਂਜੀ,
ਠੀਕ ਆ,
ਚੋਣ ਬਹੁਤ ਵਧੀਆ ਜੀ, ਠੰਡੀ ਧੀਰੀ ਹੈ, ਚੋਣ ਤੋਂ ਨਹੀਂ ਕੋਈ।
ਠੀਕ ਆ, ਠੀਕ ਆ,
ਬੱਚੀ ਲੈ ਜਾ ਜੀ।
ਠੀਕ ਆ। ਤੇ ਰੇਟ ਕਿੰਨੇ ਦੀ ਦੇ ਦਈਏ ਆਪਾਂ?
ਤਾਂ ਸਭ ਜਿੰਨੇ ਹੀ ਦੇਣੀ ਦੇ ਦਿਓ, ਕੋਈ ਨਹੀਂ।
ਇੱਕੋ ਰੇਟ ਹੀ?
ਕੋਈ ਭੈਣ ਭਰਾ ਆਖੇ ਨਾ ਜੇ ਚਾਹ ਪਾਣੀ ਵਾਲੇ ਨੇ ਲੈਣੀ ਏ।
ਹਾਂ,
ਹਾਂਜੀ, 10,000 ਦੀ ਵੱਛੀ ਦੇ ਦੇ।
10,000 ਦੀ।
ਹਾਂਜੀ, 10,000 ਦੀ।
ਠੀਕ ਆ ਸੱਜਣੋ, 10,000 ਦੀ। ਇਹ ਚੋਂ ਘਾਟਾ ਵਾਧਾ ਕੋਈ ਨਹੀਂ ਹੋਣਾ।
ਕੋਈ ਘਾਟਾ ਵਾਧਾ ਨਹੀਂ, 10,000 ਦੀ 6 ਕਿਲੋ ਦੁੱਧ ਜੇ, ਠੰਡੀ ਚੋਣ ਤੇ ਠੰਡੀ ਦੀ
ਇਹ ਚੋਂ ਜੇ 10 ਹੈਗਾ ਏ ਕਿਸੇ ਨੇ 10,000 ਦੀ ਲੋੜ ਆ ਤੇ ਉਹ ਜਾ ਸਕਦਾ, ਘਾਟਾ ਵਾਧਾ ਕੋਈ ਨਹੀਂ, ਖਰੀਦਦਾਰੀ ਕਰਿਓ।
ਉੱਥੇ ਕਰਦੇ ਨੇ ਬੱਚੇ।
ਆਹ ਪਸ਼ੂ ਜੇ। ਸਤਿ ਸ਼੍ਰੀ ਅਕਾਲ।